ਬਾਈ ਜੀ ਪੀਰ ਹੈ, ਪੀਰ ਬਾਰੇ ਬਹੁਤ ਹੀ ਜ਼ਿਆਦਾ ਸੁਣਿਆ, ਬਹੁਤ ਸ਼ਕਤੀਸ਼ਾਲੀ ਪੀਰ ਹੈ। ਕਹਿੰਦੇ ਵੀ ਬਾਹਰਲੇ ਦੇਸ਼ ਜਾਣਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਵੱਡੀਆਂ ਤੋਂ ਵੱਡੀਆਂ ਬਿਮਾਰੀਆਂ, ਬਾਹਰਲੇ ਦੇਸ਼ਾਂ ਤੱਕ ਦੇ ਵੀਜ਼ੇ ਅਤੇ ਪੂਰੀ ਇੰਡੀਆ ਦੇ ਵਿੱਚੋਂ ਲੋਕ ਆਉਂਦੇ ਨੇ ਜਹਾਜ਼ਾਂ ਦੇ ਵਿੱਚ ਚੜ੍ਹ ਚੜ੍ਹ ਕੇ। ਇਹ ਪੀਰ ਦੀ ਜਿਹੜੀ ਮਹਿਮਾ ਅੱਜ ਤੁਹਾਨੂੰ ਸੁਣਾਵਾਂਗੇ। ਸਾਡੇ ਨਾਲ ਨੇ ਜੀ ਬਾਪੂ ਜੀ ਨੇ ਜੋ ਨਿਹੰਗ ਸਿੰਘ ਨੇ, ਜੋ ਇਸ ਟਾਈਮ ਇੱਥੇ ਸੇਵਾ ਜਿਹੜੀ ਨਿਭਾ ਰਹੇ ਨੇ,
ਸੇਵਾਦਾਰ ਬਾਬਾ ਲਾਭ ਸਿੰਘ।
ਸੇਵਾਦਾਰ ਬਾਬਾ ਲਾਭ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਪੀਰ ਜਿਹੜਾ ਉਹ ਦਿਖਾ ਦਿੰਦੇ ਆ ਤੇ ਆਜੋ ਆਪਾਂ ਅੰਦਰੋਂ ਵੀ ਦਿਖਾ ਦਈਏ ਇੱਕ ਵਾਰੀ, ਤੇ ਉਸ ਤੋਂ ਬਾਅਦ ਤੁਹਾਨੂੰ ਬਾਬਾ ਜੀ ਜਿਹੜਾ ਪੀਰਾਂ ਬਾਰੇ ਪੂਰੀ ਬਾਪੂ ਲਾਭ ਸਿੰਘ ਜੀ ਤੋਂ ਪੂਰੀ ਜਿਹੜੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਵਾਵਾਂਗੇ। ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ, ਬਹੁਤ ਕਰਨੀ ਵਾਲੇ ਪੀਰ ਨੇ। ਆਹ ਦੇਖੋ ਜੀ, ਲੱਖ ਦਾਤਾ ਲਾਲਾਂ ਵਾਲੇ ਪੀਰ ਨੇ ਜੀ। ਕਹਿੰਦੇ ਫੋਨ ਦੇ ਉੱਤੇ ਜੇ ਤੁਸੀਂ
ਵੀਰ ਵਾਜਾ ਲਾਲਾਂ ਨੇ ਕਹੇ।
ਅੱਛਾ ਥੇ ਵਾਲਾ ਪੀਰ, ਠੀਕ ਹੈ ਜੀ, ਸੌਰੀ ਮਾਫ ਕਰਨਾ, ਥੇ ਵਾਲਾ ਪੀਰ ਹੈ ਜੀ, ਥੇ ਵਾਲਾ ਪੀਰ ਵੱਜਦਾ। ਇਹਦਾ ਤੁਸੀਂ ਜਿਵੇਂ ਤੁਹਾਨੂੰ ਵੀਡੀਓ ਸ਼ੋਅ ਹੋ ਰਹੀ ਹੈ, ਤੁਸੀਂ ਵੀਡੀਓ ਦੇ ਉੱਤੇ ਦੇਖ ਕੇ ਸੁੱਖ ਸੁੱਖ ਲੈਣੀ ਹੈ ਜੀ। ਜਦੋਂ ਪੂਰੀ ਹੋ ਗਈ ਉਸ ਤੋਂ ਬਾਅਦ ਆਉਣਾ। ਇੱਥੇ ਤੁਸੀਂ ਦੇਖ ਸਕਦੇ ਹੋ ਉਹ ਵੀ ਚੜੇ ਹੋਏ ਨੇ ਨਿੰਮ, ਬੱਚੇ ਵੀ ਹੁੰਦੇ ਨੇ ਤੇ ਨਾਲ ਨੂਣ ਵੀ ਚੜਦਾ, ਬਹੁਤ ਕੁਝ ਚੜਦਾ। ਕੀ ਕੁਝ ਚੜਦਾ, ਕਿਵੇਂ ਤੁਸੀਂ ਆ ਸਕਦੇ ਹੋ, ਸਾਰੀ ਗੱਲਬਾਤ ਵੀਡੀਓ ਦੇ ਵਿੱਚ ਕਰਾਂਗੇ। ਆਓ ਬਾਪੂ ਲਾਭ ਜੀ ਨਾਲ ਗੱਲਬਾਤ ਕਰਾਂਗੇ। ਤੇ ਖਾਸ ਦੋਸਤੋ ਇੱਥੇ ਇਹ ਹੈ ਵੀ ਜਦੋਂ ਤੁਸੀਂ ਵੀਡੀਓ ਨੂੰ ਦੇਖ ਕੇ ਸ਼ੇਅਰ ਕਰੋਗੇ, ਅੱਧੇ ਪਾਪ ਤਾਂ ਤੁਹਾਡੇ, ਅੱਧੇ ਪੁੰਨ ਤਾਂ ਤੁਹਾਨੂੰ ਇੱਥੋਂ ਲੱਗ ਜਾਣਗੇ। ਤੇ ਬਾਪੂ ਜੀ ਨਾਲ ਗੱਲ ਕਰਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਫਿਰ ਤੈਨੂੰ ਦੱਸਾਂ ਵੀ ਉੱਥੋਂ ਆਏ ਤੇ ਤੈਨੂੰ ਦੱਸਾਂ ਵੀ ਇੱਥੋਂ ਫਿਰੋਜ਼ਪੁਰ ਤੋਂ ਉਹਨਾਂ ਨੇ ਆ ਕੇ ਉਰੇ ਆ ਕੇ ਖੜੇ ਨੇ, ਆ ਕੇ ਉਹਦੀ ਉਹ ਕਹਿੰਦਾ ਸਾਡਾ ਕੰਮ ਬਣ ਗਿਆ।
ਅੱਛਾ, ਹਾਂ, ਹਾਂ,
ਵੀ ਜਦੋਂ ਤੇਰੀ ਇਹ ਸੁਣੀ ਹੈ ਨਾ ਅਸੀਂ ਨੇ ਰੀਲ ਤੇ ਦੇਖਿਆ, ਸਾਡੇ ਘਰ ਵਾਲੀ ਨੇ ਕਹਿੰਦਾ ਸੁੱਖ ਸੁੱਖ ਲਈ ਵੀ ਸਾਡਾ ਅੜਿਆ ਪਿਆ ਸੀ ਕੰਮ, ਕਹਿੰਦਾ ਬਾਹਰ ਜਾਣ ਕਣੀਓ ਵੀਜ਼ਾ ਨਹੀਂ ਲੱਗਦਾ ਸੀ।
ਹਾਂ, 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 ਅੱਛਾ,
ਕਹਿੰਦਾ ਇੱਥੋਂ ਸੁਣ ਸਾਰ ਉਹਨੇ ਸੁੱਖ ਸੁੱਖ ਲਈ ਉਰੇ ਦੀ ਉਹਦੀ ਬਣ ਗਿਆ ਕੰਮ ਸਾਡਾ। ਉਹ ਲੱਡੂਆਂ ਦੇ ਦੋ ਡੱਬੇ ਦੇ ਕੇ ਗਿਆ ਉਰੇ ਆ ਕੇ।
ਅੱਛਾ, ਅੜੇ ਹੋਏ ਕੰਮ ਨਿਕਲਦੇ ਨੇ।
ਅੜੇ ਹੋਏ ਕੰਮ 'ਚ। ਹਾਂ
ਅੱਛਾ, ਬੱਚਿਆਂ ਬਾਰੇ ਉਹ ਵੀ ਚਾੜੇ ਪਏ ਨੇ ਉਰੇ ਨਿੰਮ।
ਹਾਂ, ਇਹ ਵੀ ਬੱਚਿਆਂ ਦੇ ਵੀ ਜਿਹੜੇ ਨਵੇਂ ਜੰਮਦੇ ਨੇ ਜਾਂ ਨਵਾਂ ਜੰਮਦਾ ਸੁੱਖ ਸੁੱਖ ਦਾ ਮੁਰਗਾ ਬੱਕਰਾ ਇਹ ਵੀ ਲੱਗਦਾ ਉਰੇ ਆਉਂਦਾ।
ਹਾਂ, ਹਾਂ, ਅੱਛਾ, ਕੀ ਕੁਛ ਜੇ ਆਪਾਂ ਸੁੱਖ ਸੁੱਖੀ ਵੀ ਕਾਹਦੀ ਕਾਹਦੀ ਸੁੱਖ ਸੁੱਖਦੇ ਨੇ ਲੋਕ?
ਹਾਂ, ਜਿਵੇਂ ਵੀ ਉਹਦਾ ਵੀ ਆਪਦੀ ਮਰਜ਼ੀ ਹੈ ਨਾ, ਐਂ ਤਾਂ ਹੈ ਨਹੀਂ ਵੀ ਕੋਈ ਧੱਕੇ ਨਾਲ ਕਿਸੇ ਤੋਂ ਕੁਛ ਕਰਾਉਂਦਾ।
ਹਾਂ ਹਾਂ ਹਾਂ,
ਇਹ ਤਾਂ ਹੁਣ ਤੇਰੀ ਮਨ ਦੀ ਹੈ ਜਿਹੜੀ ਜੀ ਤੂੰ ਖਾਣਾ ਪੀਣਾ ਚਾਹੇ ਕੋਈ ਕੰਮ ਹੈ ਬੰਦਾ ਹੋਇਆ ਜਾਂ ਕੰਮ ਸੁੱਖ ਸੁੱਖ ਲੈਂਦਾ ਆਪੇ ਆਪੇ ਸੁੱਖਦੇ ਨੇ।
ਸੁੱਖ ਸੁੱਖ, ਹਾਂ ਹਾਂ ਹਾਂ, ਇਹ ਤਾਂ ਹੈ, ਹਾਂ ਹਾਂ, ਠੀਕ ਹੈ, ਹਾਂ
ਫਿਰ ਫਾਜ਼ਿਲਕੇ ਤੋਂ ਆਏ ਬੰਦੇ ਉਰੇ ਆਂਦੀ ਫੋਨ ਆਇਆ ਉਹਨਾਂ ਨੂੰ, ਕਹਿੰਦੇ ਕੰਮ ਬਣ ਗਿਆ ਆਪਣਾ, ਇੱਥੇ ਆਏ ਨੇ ਉਹ ਉਰੇ ਫੋਨ ਆ ਗਿਆ ਉਹਨਾਂ ਨੂੰ ਵੀ ਸਾਡਾ ਕੰਮ ਬਣ ਗਿਆ।
ਹਾਂ, ਅੱਛਾ, ਉਰੇ ਪਹੁੰਚ ਕੇ ਬਣ ਗਿਆ ਕੰਮ।
ਹਾਂ, ਚੰਡੀਗੜ੍ਹ ਤੋਂ ਆਈ ਸੰਗਤ, ਉਹਨਾਂ ਨੇ ਕਿਹਾ ਇਸੇ ਲੋਟੇ ਵੀ ਸਾਡਾ ਪਰਸੋਂ ਦੀ ਯਾਤਰੀ ਰੀਲ ਚੜ੍ਹਾਤੀ ਤੇ ਉਦੋਂ ਉਹ ਸੁਣਨ ਸਾਰ ਸਾਡਾ ਕੰਮ ਬਣ ਗਿਆ।
ਹਾਂ ਹਾਂ, ਹਾਂ ਹਾਂ ਹਾਂ,
ਫਿਰ ਡੇਲੇ ਤੋਂ ਆਏ, ਡੇਲੇ ਦੇ ਬੁੜੀਆਂ ਆਈਆਂ ਬੰਦੇ, ਉਹ ਕਹਿੰਦੇ ਸਾਡਾ ਕੰਮ ਬਣ ਗਿਆ, ਜਿਹੜਾ ਸਾਨੂੰ ਸੋਚਦੀ ਕਹਿੰਦਾ ਸਾਡਾ ਕੰਮ ਹੋ ਗਿਆ।
ਅੱਛਾ, ਹਾਂ, ਹਾਂ ਹਾਂ ਹਾਂ, ਹੋ ਗਿਆ।
ਫਿਰ ਆਪਣੇ ਇੱਥੇ ਮਾਨਸਾ ਤੋਂ ਆਏ ਤੇ ਕੱਲ੍ਹ ਵੀ 5-6 ਜਣੇ, ਉਹ ਕਹਿੰਦੇ ਵੀ ਸਾਡਾ ਉਰੇ ਸੁਣਨ ਸਾਰ ਦੇਖਣ ਸਾਰ ਗੱਲ ਸਾਡੀ ਕੰਮ ਹੋ ਗਿਆ।
ਅੱਛਾ ਅੱਛਾ, ਯਾਨੀ ਆਉਂਦੇ ਜ਼ਿਆਦਾ ਵੀਰਵਾਰ ਨੂੰ ਆਉਣਾ ਹੁੰਦਾ ਹੈ?
ਹਾਂ, ਵੀਰਵਾਰ ਨੂੰ ਹੈ, ਮੈਂ ਵੀਰਵਾਰ ਦਾ ਦਿਨ ਮੈਂ ਕਰ ਰਹਾ ਹੂੰ।
ਅੱਛਾ, ਜਿਵੇਂ ਕਈ ਬਿਮਾਰ ਹੁੰਦੇ ਨੇ, ਕੋਈ ਬਿਮਾਰ ਵੀ ਆਉਂਦੇ ਨੇ ਇੱਥੇ?
ਸੰਕਟ ਬਿਮਾਰ ਦਾ ਨਾ ਵੀ ਸੁੱਖ ਸੁੱਖ ਲਓ ਆਪਣੀ, ਉਰੇ ਲਿਆਉਣ ਦੀ ਲੋੜ ਹੀ ਨਹੀਂ, ਉਰੇ ਕੋਈ ਲੋੜ ਨਹੀਂ, ਬਸ ਵੀਡੀਓ ਤੋਂ ਸੁੱਖ ਸੁੱਖ ਲਓ ਆਪਣੀ, ਉਹਦਾ ਕੰਮ ਪੂਰਾ ਹੋ ਜਾਊਗਾ ਬਸ।
ਅੱਛਾ, ਉਰੇ ਆਉਣ ਦੀ ਲੋੜ ਹੀ ਨਹੀਂ, ਵੀਡੀਓ ਦੇਖ ਲਈ, ਵੀਡੀਓ ਤੇ ਸੁੱਖ ਸੁੱਖ ਲਓ। ਠੀਕ ਹੈ ਜੀ,
ਹਾਂ, ਇੱਥੇ ਮਹਾਰਾਜ ਦੀ ਜੋਤ ਆਉਂਦੀ ਹੈ, ਇਹਨਾਂ ਦੀਆਂ ਜੋਤਾਂ ਆਉਂਦੀਆਂ ਨੇ ਉਰੇ, ਸ਼ਿਵ ਜੀ ਦੀ, ਮਹਾਰਾਜ ਦੀ, ਦੇਵੀਆਂ ਦੀ।
ਠੀਕ। ਅੱਛਾ, ਕਦੇ ਬਾਬਾ ਜੀ ਦਾ ਤੁਸੀਂ ਚਮਤਕਾਰ ਦੇਖਿਆ ਉਰੇ?
ਹਾਂ ਹਾਂ, ਉਰੇ ਤੁਹਾਨੂੰ ਦੱਸਿਆ ਵੀ ਦਿਨੇ ਲਾਈਟ ਲੱਗ ਰਹੀ ਬਿਨਾਂ ਧੁੰਦਾਂ ਵੇਲੇ, ਬਿਨਾਂ ਲਾਈਟਾਂ ਤੋਂ ਲਾਈਟ ਲੱਗ ਰਹੀ, ਕੋਈ ਲਾਈਟ ਨਹੀਂ, ਬਿਨਾਂ ਲਾਈਟ ਤੋਂ ਲੱਗ ਰਹੀ।
ਹਾਂ। ਹਾਂ, ਅੱਛਾ, ਬਿਨਾਂ ਲਾਈਟ ਤੋਂ ਲਾਈਟ ਲੱਗਦੀ ਆ ਉਰੇ।
ਹਾਂ, ਲਾਈਟ ਦੇਖਿਆ, ਹਾਂ, ਪੂਰੀ ਚਮਤਕਾਰੀ ਆ।
ਅੱਛਾ, ਇਹ ਤਾਂ ਚਮਤਕਾਰ ਹੀ ਆ ਫਿਰ ਸੱਚੀ ਹੈ।
ਫਿਰ ਆ ਖੰਡ ਦੇਖ ਲਓ, ਅੰਮ੍ਰਿਤ ਚ ਆਉਂਦਾ ਇਹ ਤੋਂ ਆਹ ਦਰਖਤ ਹੈ।
ਠੀਕ ਹੈ ਜੀ। ਹਾਂ, ਇਹ ਤੋਂ ਅੰਮ੍ਰਿਤ ਚ ਆਉਂਦਾ ਜੀ,
ਹਾਂ
ਆਹ ਦਰਖਤ ਤੋਂ
ਇਹ ਤੋਂ, ਹਾਂ, ਆਹ ਦਰਖਤ ਤੋਂ ਅੰਮ੍ਰਿਤ ਚ ਆਉਂਦਾ।
ਹਾਂ
ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਥੱਲੇ ਕਹਿੰਦੇ ਖੰਡੇ ਖੰਡ, ਜਿਹੜੀ ਦੇਸੀ ਖੰਡ ਹੁੰਦੀ ਹੈ, ਨਿਰੀ ਡਿੱਗ ਜਾਂਦੀ ਹੈ ਨੀਚੇ, ਚਿੱਟਾ ਹੋ ਜਾਂਦਾ ਥੱਲੋਂ।
ਹਾਂ, ਐ ਚਿੱਟਾ ਹੋ ਜਾਂਦਾ ਥੱਲੋਂ। ਹਾਂ, ਜਿਵੇਂ ਕਲੀ ਆ।
ਹਾਂ ਹਾਂ ਹਾਂ
ਬਾਕੀ ਇਹੀ ਆ ਵੀ ਭਾਈ ਬੰਦਾ ਜੇ ਰੱਬ ਨੂੰ ਮੰਨੂਗਾ ਫਿਰ ਤਾਂ ਠੀਕ ਹੈ, ਜੇ ਬੰਦੇ ਨੂੰ ਨਾ ਰੱਬ ਮੰਨੋ, ਜੇ ਬੰਦੇ ਨੂੰ ਮੰਨਾਂਗੇ ਤਾਂ ਕੁਛ ਵੀ ਨਹੀਂ।
ਹਾਂ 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 ਹਾਂ,
ਬਸ ਫਿਰ ਉਹ ਚੂੜੀਆਂ ਨੇ ਉਹਦੇ ਪੱਲੇ ਕੱਖ ਵੀ ਨਹੀਂ।
ਠੀਕ ਹੈ, ਕੱਖ ਵੀ ਨਹੀਂ।
ਸਿੱਧੇ ਜੋਤ ਲਾ ਕੇ ਪਰਮੇਸ਼ਰ ਨੂੰ ਮੰਨੋ।
ਇੱਕ ਵਾਰੀ
ਠੀਕ ਹੈ।
ਹਾਂ
ਮੁਰਗਾ ਲੈ ਗਿਆ ਸੀਗਾ ਜੀ ਕੋਈ ਚੱਕ ਕੇ ਤੋਂ ਮੁਰਗਾ?
ਹਾਂ, ਮੁਰਗਾ ਲੈ ਗਿਆ ਸੀ ਉਹ, ਤੈਨੂੰ ਕਹਿੰਦਾ ਮੁੜ ਕੇ ਹੜੇ ਕੱਢ ਕੇ ਛੱਡ ਕੇ ਗਿਆ।
ਹਾਂ।
ਕੌਣ ਸੀ, ਕੌਣ ਸੀ?
ਉਹ ਨਿਹੰਗ ਸਿੰਘ ਤੇ ਉਰੋਂ
ਅੱਛਾ ਜੀ।
ਅੱਛਾ, ਨਿਹੰਗ ਸਿੰਘ ਮੁਰਗਾ ਲੈ ਕੇ ਚੱਕ ਕੇ।
ਲੈ ਗਏ ਤੇ ਦੋ ਤਿੰਨ ਵਾਰੀ ਮੁਰਗਾ ਲੈ ਗਏ ਤੇ ਚੱਕ ਕੇ ਉਰੋਂ
ਹਾਂ,
ਹਾਂ
ਉਹ ਫਿਰ ਛੱਡ ਕੇ ਗਏ ਉਰੇ ਮੁਰਗਾ ਹੋਈ।
ਕੀ ਕਹਿੰਦੇ?
ਇੱਕ ਨਿਹੰਗ ਕਹਿੰਦਾ ਮੈਨੂੰ, ਕਹਿੰਦਾ ਉਰੇ ਮੈਨੂੰ ਕਹਿਣ ਲੱਗਿਆ, ਕਹਿੰਦਾ ਜੇ ਬੁੜੀਆਂ ਆਣ ਪੁੱਛ ਲਈ, ਕਹਿੰਦਾ ਬਾਬਾ ਕਿੱਥੇ ਆ, ਤੂੰ ਕਹਿੰਦੀ ਮੈਂ ਅੰਦਰ ਬੈਠਿਆ, ਉਹ ਉੱਥੇ ਕਮਰੇ 'ਚ ਅੰਦਰ ਬੈਠ ਗਿਆ ਨਿਹੰਗ ਸਿੰਘ।
ਹਾਂ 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 ਹਾਂ
ਹਾਂ।
ਜਦੋਂ ਤੜਕੇ ਨੂੰ ਨਾਲੇ ਤਾਂ ਬਾਬੇ ਤੇ ਮਾਫੀ ਮੰਗੀ, ਨਾਲੇ ਇੱਥੇ ਬੈਠੋ ਮਾਫੀ ਮੰਗੀ ਗਿਆ।
ਹਾਂ,
ਕਹਿੰਦਾ ਮੈਥੋਂ ਗਲਤੀ ਹੋ ਗਈ ਵੀ ਮੈਂ ਬਾਬਾ ਬਣ ਗਿਆ। ਮੈਂ ਕਿਵੇਂ ਬਣ ਗਿਆ?
ਅੱਛਾ, ਹਾਂ
ਆ ਤੜਕੇ ਨੂੰ ਮਾਫੀ ਮੰਗ ਕੇ ਗਿਆ ਉਰੇ ਆ ਕੇ।
ਇੰਨੀ ਸ਼ਕਤੀ ਵਾਲੀ ਜਗ੍ਹਾ ਹਨਾ।
ਹਾਂ ਹਾਂ
ਹਾਂ, ਬਹੁਤ ਸ਼ਕਤੀ ਵਾਲੀ ਜਗ੍ਹਾ, ਬਹੁਤ ਸ਼ਕਤੀ ਵਾਲੀ ਜਗ੍ਹਾ।
ਹੂੰ।
ਰਾਤੇ ਰਾਤ ਕਰਤੱਬ ਦਿਖਾਤਾ।
ਹਾਂ, ਰਾਤ ਦੇ ਰਾਤ ਦੇ
ਹਾਂ, ਇਹ ਤਾਂ ਬਾਬਾ ਜੀ ਕਹਿੰਦੇ ਵੀ ਵੀਡੀਓ ਦੇਖ ਲਈ ਤੁਸੀਂ, ਵੀਡੀਓ ਦੇਖ ਕੇ ਸੁੱਖ ਸੁੱਖ ਲਓ, ਨਾਲੇ
ਫਿਰ ਆ ਖੁਰਕ ਲੱਗ ਰਹੀ ਜੀ ਉਰੇ।
ਜਿਹੜੀ ਜਿਹੜੀ ਆ
ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂ, ਉਹ
ਪਹਿਲਾਂ ਵੀਡੀਓ ਪਾਈ ਸੀ, ਉਹ ਵੀਡੀਓ ਤੋਂ ਕਿੰਨੇ ਬੰਦਿਆਂ ਨੇ ਹਨਾ ਸੁੱਖਾਂ ਸੁੱਖ ਕੇ ਦੇਖ ਕੇ ਗਏ ਨੇ।
ਕਿੰਨੇ ਬੰਦਿਆਂ ਨੇ ਸੁੱਖ, ਹਾਂ, ਦੇਖ ਲਿਆ।
ਫਿਰ ਦੇਖੀ ਉਰੇ ਇੱਥੇ ਬੰਦੇ ਕਪਲੇਨ ਚਲਾਉਣ ਲੱਗ ਰਿਹਾ ਸੀ
ਹਾਂ ਹਾਂ, ਅੱਛਾ,
ਹੂੰ
ਮੁੰਡਾ ਜੀ ਦੀ ਤੇਰੀ ਉਮਰ ਦਾ ਆ, ਸਾਰਾ ਦਾ ਖੁਰਕਾਂ ਡੱਕਿਆ ਪਿਆ ਸੀ ਹੱਥ।
ਹਾਂ ਹਾਂ,
ਹੂੰ।
ਅੱਛਾ,
ਮੈਨੂੰ ਕਹਿੰਦਾ ਬਾਬਾ ਕਿਵੇਂ ਕਰਾਂ? ਮੈਂ ਇੱਥੇ ਕੋਈ ਸੁੱਖ ਜਾਂ ਜਿਹੜੀ ਤੇ ਸੁੱਖਣੀ ਆਪਦੇ ਹੱਥ ਮੰਨ, ਮੈਂ ਤਾਂ ਕਹਿੰਦਾ ਤੈਨੂੰ 50,000 ਦੇ ਦੇ ਨਾ, ਤੂੰ ਚਾਹੀਦੀ ਵੀ ਤੇਰੀ ਛੱਡਦਾ ਤੂੰ, ਹਾਂ ਸੁੱਖ ਜਾ।
ਹਾਂ ਹਾਂ, ਚਾਹੇ ਨੂਣ ਦੀ ਥੈਲੀ ਸੁੱਖ ਲੈ, ਤੇਰੀ ਮਰਜ਼ੀ ਹੈ। ਹਾਂ,
ਦੂਸਰੇ ਦਿਨ ਤੜਕੀ ਆ ਕੇ ਕਹਿੰਦਾ ਬਾਬੇ ਸਾਹਿਬ ਹੋ ਗਈ ਸਵੇਰ ਨੂੰ ਹੀ, ਰਾਤ ਨੂੰ ਇਹ ਬਸ ਰਾਤ ਰਾਤ ਚ ਸੀ।
ਅੱਛਾ, ਦੂਸਰੇ ਦਿਨ ਹੀ। ਦੋਸਤੋ, ਇੱਕ ਖਾਸ ਗੱਲ ਇਹ ਆ ਵੀ ਐਡੀ ਦੂਰ ਪਹਿਲਾਂ ਆਉਣ ਦੀ ਲੋੜ ਨਹੀਂ, ਪਹਿਲਾਂ ਤੁਸੀਂ ਸੁੱਖ ਸੁੱਖੋ, ਜਦੋਂ ਤੁਹਾਡੀ ਸੁੱਖ ਪੂਰੀ ਹੋ ਗਈ ਉਦੋਂ ਬਾਅਦ ਇੱਥੇ ਆ ਜਾਓ।
ਹਾਂ ਹਾਂ, 15, 15 ਤਾਂ ਖੁਰਕ ਵਾਲੇ ਬੱਲਰਿਆਂ ਦੇ ਠੀਕ ਹੋ ਗਏ ਇੱਥੋਂ।
ਫੇਰ 15 ਬੰਦੇ, ਠੀਕ ਹੈ।
15 ਬੰਦੇ ਆ ਗਏ ਮੇਰੇ ਹੁੰਦੇ ਹੁੰਦੇ ਦੇਖਦੇ ਦੇਖਦੇ, ਜਿਹੜੇ ਜਮਾ ਡੱਕੇ ਹੋਏ ਤੇ ਖੁਰਕ ਨਾਲ ਨਾਲ ਦੀਆਂ
ਫੇਰ ਦੋਸਤੋ ਥੋੜਾ ਜਿਹਾ ਆਪਾਂ ਐਡਰੈਸ ਤੇ ਚਾਨਣਾ ਪਾ ਦਿੰਦੇ ਹਾਂ ਜੀ। ਹਰਿਆਣੇ ਪੰਜਾਬ ਦਾ ਜਿਹੜਾ ਬਾਰਡਰ ਪੈਂਦਾ ਉਹ ਜਾਖਲ ਸ਼ਹਿਰ, ਜਾਖਲ ਸ਼ਹਿਰ ਦੇ ਨਾਲ ਹੀ ਪੈਂਦਾ ਪਿੰਡ ਤਲਵਾੜਾ, ਜੋ ਹਰਿਆਣੇ ਦੇ ਵਿੱਚ ਪੈਂਦਾ, ਫਤਿਹਾਬਾਦ ਜ਼ਿਲ੍ਹਾ ਲੱਗਦਾ। ਤਲਵਾੜੇ ਦੇ ਜੀ ਥੇ ਵੱਜਦੇ ਨੇ, ਖੇਤਾਂ ਦੇ ਵਿੱਚ ਜਗ੍ਹਾ ਬਣੀ ਹੋਈ ਆ ਥੇ ਵਾਲਾ ਪੀਰ।
ਹਾਂਜੀ।
ਤੇ ਇਹ ਐਡਰੈਸ ਆਪਦਾ ਲਿਖ ਲਓ, ਪਹਿਲਾਂ ਆਉਣ ਦੀ ਲੋੜ ਨਹੀਂ, ਪਹਿਲਾਂ ਸੁੱਖ ਸੁੱਖ ਲਓ ਜੀ ਆਪਦੀ ਇੱਛਾ ਅਨੁਸਾਰ। ਲੱਡੂਆਂ ਦਾ ਡੱਬਾ, ਨੂਣ ਦੀ ਥੈਲੀ, ਝਾੜੂ ਤੇ ਹਾਂ ਜੋ ਵੀ ਤੁਸੀਂ ਲਾ ਸਕਦੇ ਹੋ, ਤੇ ਨਿੰਮ ਵੀ ਚੜ੍ਹਦੇ ਨੇ ਜੀ।
ਕੁਛ ਵੀ ਆਪਦਾ ਜਾਇਦਾਦ ਲਾ।
ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਕੋਈ ਵੀ ਪ੍ਰੋਬਲਮ ਹੈ, ਪਹਿਲਾਂ ਸੁੱਖ ਸੁੱਖ ਲਓ।
ਹਾਂ, ਚੌਲਾਂ ਦੀ ਉਹ ਕਰ ਲਿਓ। ਹਾਂ
ਬਾਹਰਲੇ ਦੇਸ਼ ਜਾਣਾ ਹੋਵੇ, ਬਾਪੂ ਜੀ ਬਾਹਰਲੇ ਦੇਸ਼ ਵਾਲਿਆਂ ਦੇ ਵੀ ਦੱਸ ਰਹੇ ਤੁਸੀਂ ਕਈ ਵੀਜ਼ੇ ਲੱਗੇ ਨੇ।
ਹਾਂ, ਉਰੋਂ ਮੈਂ ਕਹਿੰਦਾ 10-12 ਵਗ ਗਏ ਇੱਥੋਂ ਮੇਰੇ ਦੇਖਦੇ ਦੇਖਦੇ ਹੁਣ।
ਅੱਛਾ ਜੀ।
ਅੱਛਾ
ਇੱਕ ਤਾਂ ਦੇਖਾ ਛਤਰੀ ਲਵਾਈ ਆ ਉਹਨੇ, ਉਹ ਸੀ ਜਿਹੜੀ ਸੂਰਜ ਵਾਲੀ
ਅੱਛਾ, ਹਾਂ ਹਾਂ, ਅੱਛਾ,
ਠੀਕ ਹੈ।
14 ਸਾਢੇ,
ਲਾਈਟ ਵਾਲੀ
ਉਹ ਛਾਤਰੀ ਨਹੀਂ ਲੈ, ਉਹ ਆਪਣਾ ਸੋਲਰ
ਹਾਂ
ਸੋਲਰ।
ਸਿਸਟਮ ਆ।
ਸੋਲਰ, ਹਾਂ ਉਹ ਲਵਾਤਾ ਉਹਨੇ।
ਅੱਛਾ,
ਆ ਇੱਕ ਆਹ ਸ਼ੈੱਡ ਪਵਾਇਆ ਇਹਦੇ ਉੱਤੇ ਇੱਧਰਲੇ ਪਾਸੇ ਆ ਜਿਹੜਾ
ਹਾਂ,
ਠੀਕ ਹੈ।
ਬਰਾਂਡੇ 'ਤੇ, 14,500 ਲੈ ਗਿਆ।
ਠੀਕ ਹੈ ਜੀ।
ਉਹ ਕੀ ਕਰਦਾ ਸੀ, ਉਹ ਚੜ੍ਹਦਾ ਨਹੀਂ ਸੀ, ਟਿਕਟ ਕੈਂਸਲ ਕਰਾਉਣੀ ਪੈਂਦੀ ਉਹਨੂੰ, ਡਰਿਆ ਕਰੇ।
ਹਾਂ, ਅੱਛਾ, ਹਾਂ
ਇੱਥੇ ਫਿਰ ਬੰਦੇ ਨੇ ਛੇਵੇਂ ਨੇ ਦੱਸਤਾ ਆਪਣਾ ਖੇਤ ਵਾਲੇ ਨੇ ਵੀ ਐਂ ਕਰਕੇ ਤੂੰ ਬਾਬੇ ਦੇ ਸੁੱਖ ਸੁੱਖ ਲੈ।
ਹਾਂ ਹਾਂ,
ਉਰੇ ਸੁੱਖ ਸੁੱਖ ਲਈ ਉਹਦੀ ਜਹਾਜ਼ ਤੇ ਚੜ੍ਹ ਗਿਆ, 14,500 ਦੇ ਗਿਆ ਬੰਦਾ ਉਹ ਫਿਰ ਉਰੇ ਆਪਦੇ ਆਪ ਮੰਗਿਆ ਕਿਸੇ ਨੇ ਨਹੀਂ, ਉਹ ਆਪਣੀ ਖੁਸ਼ੀ ਨਾਲ ਦੇ ਕੇ।
ਅੱਛਾ, ਠੀਕ ਹੈ। ਹਾਂ, ਆਪਦੀ ਇੱਛਾ ਹੈ, ਆਪਦੀ ਇੱਛਾ ਹੈ, ਆਪਦੀ ਇੱਛਾ। ਹਾਂ
ਹੁਣ ਕੱਲ੍ਹ ਪਰਸੋਂ ਫੇਰ ਚੜਿਆ ਇੱਕ ਨੂੰ।
ਹਾਂ।
ਇੱਥੋਂ ਜੱਖ ਦੇ 7-8 ਚੜ ਗਏ ਜੋ ਅੱਜ ਆਪਣੇ ਜੱਖ ਤਲਵਾੜੇ ਦੇ ਵੀ ਇੱਕ ਜਾਤੀ ਦਾ ਪੋਤਾ, ਇੱਕ ਮੱਥੇ ਦਾ ਮੁੰਡਾ, ਮੱਥੇ ਦਾ ਪੋਤਾ ਵਗ ਗਿਆ ਪਰਸੋਂ ਚੌਥੀ।
ਹਾਂ। ਅੱਛਾ ਜੀ।
ਆ ਜਿਹੜੇ ਆਪਣੇ ਰਹਿੰਦੇ ਨੇ ਇੱਥੇ ਨੀਵੇਂ ਜਿਹੇ ਥਾਂ 'ਚ, ਉਹ ਉਰੇ ਹੁਣ ਰੋਜ਼ ਜੋਤ ਲਾ ਕੇ, ਮਹੀਨਾ ਜੋਤ ਲਾ ਕੇ ਜਾਂਦਾ ਰਿਹਾ ਉਹ ਆਪ ਮੁੰਡਾ।
ਹਾਂ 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 ਹਾਂ। ਅੱਛਾ,
ਮੇਰਾ ਉਹਦੀ ਆ ਗਈ ਕਾਗਜ਼ ਇੱਥੋਂ ਬਾਗਿਆਂ ਨਾਲ ਦੀ ਨਾਲ।
ਲਓ ਵੀ, ਸ਼ਕਤੀ ਵਾਲੀ ਜਗ੍ਹਾ ਹੈ ਨਾ।
ਠੀਕ ਹੈ।
ਹਾਂ,
ਸ਼ਕਤੀ ਵਾਲੀ ਜਗ੍ਹਾ। ਦੋਸਤੋ, ਵੀਡੀਓ ਨੂੰ ਜੈ ਪੀਰਾਂ ਦੀ ਲਿਖ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਮੈਂਟਾਂ ਜੈ ਪੀਰਾਂ ਦੀ ਜ਼ਰੂਰ ਲਿਖ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੇਅਰ ਕਰਨ ਵਾਲੀ ਕੰਮ ਬਣੀ ਜਾਂਦੇ ਨੇ।
ਬਾਕੀ ਜਿਹੜਾ ਕੋਈ ਬੰਦੇ ਨੂੰ ਰੱਬ ਮੰਨੂਗਾ, ਕਹਿੰਦੇ ਬੰਦੇ ਨੂੰ ਪਰਮਾਤਮਾ ਮੰਨਦਾ, ਉਹ ਪਾਸ ਨਾ ਮਹਾਰਾਜ ਤੋਂ ਬਿਨਾਂ ਵੱਡੀ ਕੋਈ ਚੀਜ਼ ਨਹੀਂ।
ਚੀਜ਼ ਨਹੀਂ ਹੈਗੀ,
ਜਾਂ ਪੀਰ ਹੈ, ਇਹ ਜੋਤ ਲੱਗਦੀ ਹੈ, ਉਸੇ ਦੀ ਜੋਤ ਹੈ ਵੀ।
ਹਾਂਜੀ।
ਜੋਤ ਹੈ।